ਦੀ ਪਾਕ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਂ ਤੇ ਬੜਾ ਗਮਗੀਨ ਦੁਖਦਾਈ ਆ ਪਰਿਵਾਰ ਵਾਸਤੇ, ਉਹਦਾ ਸਕੇ ਸੰਬੰਧੀਆਂ ਵਾਸਤੇ, ਜਥੇਬੰਦੀ ਵਾਸਤੇ, ਸਾਡੇ ਵਾਸਤੇ ਵੀ ਬਹੁਤ ਵੱਡਾ, ਉਹਦੇ ਪਰਿਵਾਰ ਨੂੰ ਤੇ ਬਹੁਤ ਘਾਟਾ ਹੈ ਹੀ ਹੈ। ਅਸੀਂ ਵੀ ਸਮਝਦੇ ਹਾਂ ਕਿ ਸਾਡੇ ਵਾਸਤੇ ਵੀ ਬਹੁਤ ਵੱਡਾ ਘਾਟਾ ਹੈ, ਕਿਉਂਕਿ ਉਹ ਸਾਡੀ ਜਥੇਬੰਦੀ ਦੇ ਜਿਹੜੇ ਇਸ ਇਲਾਕੇ ਦੇ ਸਾਰੇ ਸੱਜਣ ਆ, ਉਹ ਕਹਿੰਦੇ ਕਿ ਜਦੋਂ ਵੀ ਅਸੀਂ ਰਾਤ ਬਰਾਤ ਵੀ ਉਹਨੂੰ ਆਵਾਜ਼ ਮਾਰਦੇ ਸੀ, ਉਸੇ ਵੇਲੇ ਆ ਜਾਂਦਾ ਸੀ।
ਹੈਲੋ। ਹਾਂ।
ਤੇ ਬੜਾ ਅਫਸੋਸ ਹੈ ਇਸ ਗੱਲ ਦਾ ਕਿ ਉਹ ਸਾਨੂੰ ਸਮੇਂ ਤੋਂ ਪਹਿਲਾਂ ਛੱਡ ਕੇ ਚਲਾ ਗਿਆ।
ਉਹ ਸਾਹਮਣੇ ਬੈਠੇ ਮਾਮੀ ਮਾਮੀ ਬਲਜੀਤ ਮਾਮੀ ਤੇਰੇ। ਹੂੰ।
ਪਰ ਕਈ ਚੀਜ਼ਾਂ ਦਾ ਇਸ ਕਰਕੇ ਮਾਣ ਵੀ ਹੁੰਦਾ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਲਾਸਟ ਸਮੇਂ ਤੇ ਬੜਾ ਵਧੀਆ ਸਾਫ ਸੁਥਰਾ ਕਰਕੇ ਜੋ ਵੀ ਔਗਣ ਸੀ ਉਹਨਾਂ ਨੂੰ ਛੱਡ ਕੇ ਉਹਨੇ ਆਪਣੇ ਪਰਿਵਾਰ ਲਈ ਵੀ, ਆਪਣੇ ਸਮਾਜ ਲਈ ਵੀ, ਆਪਣੇ ਪੰਥ ਲਈ ਵੀ ਚੜ੍ਹਦੀ ਕਲਾ ਲਈ ਕੰਮ ਕੀਤਾ।
ਅੰਦਰ ਬੈਠੇ। ਆਹੋ, ਅੰਦਰ ਬੈਠੇ। ਸਤਿ ਸ਼੍ਰੀ ਅਕਾਲ ਕਰ ਦਿੰਦੇ।
ਇਸ ਗੱਲ ਦੀ ਖੁਸ਼ੀ ਵੀ ਹੈ ਕਿ ਉਹ ਜਾਣ ਲੱਗਾ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀ ਕੇ ਗਿਆ। ਇਸ ਕਰਕੇ ਉਹਦੇ ਪਰਿਵਾਰ ਨਾਲ ਵੀ ਹਮਦਰਦੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਇਹੋ ਅਰਦਾਸ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਾ, ਸਦੀਵ ਕਾਲ ਦੀ ਨਿਵਾਸਾ ਬਖਸ਼ਣ, ਜਿੱਦਾਂ ਅਰਦਾਸ ਹੋਈ ਹੈ, ਤੇ ਪਰਿਵਾਰ ਦੇ ਸਿਰ ਤੇ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਾਕੀ ਸਾਨੂੰ ਇਸ ਗੱਲ ਦਾ ਵੀ ਬਹੁਤ ਖੁਸ਼ੀ ਆ ਕਿ ਸਾਡੀ ਜਥੇਬੰਦੀ ਨੇ ਜਿੱਦਣ ਉਹਦਾ ਐਕਸੀਡੈਂਟ ਹੋਇਆ, ਉਦਣ ਹੀ ਉਹਨਾਂ ਦਿਨ ਰਾਤ ਕਰਕੇ ਉਹਦੇ ਜੋ ਜਿੰਨਾ ਵੀ ਇਨਸਾਫ ਵਾਸਤੇ ਜੋ ਉਹਨਾਂ ਨਾਲ ਧੱਕਾ ਹੋਇਆ ਸੀ, ਉਹਦੇ ਵਾਸਤੇ ਉਹਨਾਂ ਨੇ ਡਟ ਕੇ ਖੜੇ। ਤੇ ਅੱਜ ਵੀ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਥੇਬੰਦੀ ਦਾ, ਬਾਕੀ ਸਾਰੀਆਂ ਸ਼ਖਸੀਅਤਾਂ ਦਾ ਕਰਦਾ ਕਿ ਜਿੰਨੀਆਂ ਵੀ ਇੱਥੇ ਚੱਲ ਕੇ ਆਈਆਂ, ਜੇ ਉਹ ਸਾਡੀ ਪਾਰਟੀ ਤੋਂ ਅਲੱਗ ਵੀ ਹੋਣ, ਕਿ ਉਹ ਇਸ ਦੁੱਖ ਦੀ ਘੜੀ 'ਚ ਜਿਨ੍ਹਾਂ ਨੇ ਵੀ ਇੱਥੇ ਆ ਕੇ ਹਾਜ਼ਰੀ ਭਰੀ ਆ, ਉਹਨਾਂ ਨੂੰ ਸਰਦਾ ਸਤਿਕਾਰ, ਉਹਨਾਂ ਦੀ ਅੰਤਿਮ ਅਰਦਾਸ ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹਨਾਂ ਵੀਰਾਂ ਦਾ ਵੀ ਕਰਦੇ ਹਾਂ ਕਿ ਇਹਨਾਂ ਨੇ ਉਹਦੇ ਪਰਿਵਾਰ ਦੀ ਹਾਲਾਤ ਨੂੰ ਵੇਖਦਿਆਂ ਹੋਇਆਂ, ਉਹਨਾਂ ਦੀ ਆਰਥਿਕ ਹਾਲਤ ਥੋੜ੍ਹੀ ਉਹੋ ਜਿਹੀ ਹੋਣ ਦੇ ਕਰਕੇ ਉਹਨਾਂ ਨੇ ਸਾਰਿਆਂ ਜਣਿਆਂ ਰਲ ਮਿਲ ਕੇ ਆਪਣਾ ਤਿਲ ਫੁੱਲ ਜੋ ਜਿੰਨੇ ਕੁ ਜੋਗੇ ਸਾਰੇ ਹੈਗੇ, ਉਹਨਾਂ ਨੇ ਇਕੱਠਾ ਕਰਕੇ ਪਰਿਵਾਰ ਦੀ ਸਹਾਇਤਾ ਵਾਸਤੇ ਕੀਤਾ। ਇਸ ਕਰਕੇ ਵੀ ਮੈਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੇ ਅੱਗੇ ਵਾਸਤੇ ਵੀ ਮੈਂ ਕਹਿੰਦਾ ਕਿ ਇਹ ਭਾਈ ਆਪਾਂ ਨੂੰ ਜੇ 150 ਬੰਦੇ ਨੂੰ ਇੱਕ ਬੰਦੇ ਦੀ ਥੋੜ੍ਹੀ ਹੈਲਪ ਕਰ ਰਹੇ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ। ਅਸੀਂ ਹੋਰ ਸਮਾਜ 'ਚ ਬੜੇ ਇਹੋ ਜਿਹੇ ਕੰਮ ਕਰਦੇ ਹਾਂ ਕਿ ਜਿੱਥੇ ਅਸੀਂ ਬਹੁਤ ਫਜ਼ੂਲ ਖਰਚੀ ਕਰਦੇ ਹਾਂ। ਉਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਬਚ ਕੇ ਇਹੋ ਜਿਹੇ ਪਰਿਵਾਰਾਂ ਨੂੰ, ਇਹੋ ਜਿਹੇ ਯੋਧਿਆਂ ਦੇ ਪਰਿਵਾਰਾਂ ਨੂੰ ਸਾਂਭਣ ਦੀ ਲੋੜ ਆ ਕਿ ਇਹਨਾਂ ਨੂੰ ਕਿਸੇ ਆਰਥਿਕ ਤੌਰ ਤੇ ਜਾਂ ਜਿੱਥੇ ਵੀ ਇਹਨਾਂ ਦੀ ਲੋੜ ਆ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਇਹੋ ਹੀ ਉਹਦੇ ਵਾਸਤੇ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ। ਇਹ ਨਾ ਹੋਵੇ ਕਿ ਅਸੀਂ ਅਰਦਾਸ ਕਰਕੇ ਆਪੋ ਆਪਣੇ ਘਰਾਂ 'ਚ ਚਲੇ ਜਾਈਏ ਤੇ ਪਰਿਵਾਰ ਨੂੰ ਕੋਈ ਕਿਤੋਂ ਕੋਈ ਦੁੱਖ ਤਕਲੀਫ ਹੋਵੇ ਤੇ ਉਹ ਸਾਨੂੰ ਆਵਾਜ਼ਾਂ ਮਾਰਦਾ ਰਹੇ ਤੇ ਅਸੀਂ ਆਵਾਜ਼ ਨਾ ਸੁਣੀਏ। ਇਹ ਚੀਜ਼ ਹੈ ਕਿ ਸਾਨੂੰ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਇਹ ਨਹੀਂ ਇਹਨਾਂ ਨਾਲ ਹੀ ਸਾਨੂੰ ਆਪਣੇ ਥੋੜ੍ਹਾ ਜਿਹਾ ਨਾ ਸਾਡੇ ਜਿੱਦਾਂ ਦਾ ਸਿਸਟਮ ਬਣ ਚੁੱਕਾ, ਉਹਨੂੰ ਸਾਨੂੰ ਥੋੜ੍ਹਾ ਜਿਹਾ ਉਹਦੇ 'ਚ ਬਦਲਾਅ ਲਿਆਉਣ ਦੀ ਜ਼ਰੂਰਤ ਹੈ। ਸਾਨੂੰ ਵਿਆਹਾਂ ਸ਼ਾਦੀਆਂ ਤੇ ਹੋਰ ਚੀਜ਼ਾਂ ਤੇ ਬਹੁਤ ਅਸੀਂ ਖਰਚੇ ਕਰਦੇ ਹਾਂ, ਪਰ ਕਈ ਸਾਡੇ ਵੀਰ ਇਲਾਜ ਖੁਣੋਂ, ਕਈ ਵਿਚਾਰੇ ਪੜ੍ਹਾਈ ਖੁਣੋਂ, ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਮੇਰਾ ਖਿਆਲ ਹੈ ਕਿ ਆਪਣੇ ਅੰਦਰ ਝਾਤੀ ਮਾਰ ਕੇ ਜਿਹੜੇ ਫਜ਼ੂਲ ਖਰਚੀਆਂ ਘਟਾ ਕੇ ਕੋਈ ਕੌਮ ਦੀ ਚੜ੍ਹਦੀ ਕਲਾ ਲਈ, ਕੋਈ ਇਸ ਦੁਖੀ ਪਰਿਵਾਰਾਂ ਲਈ ਕੋਈ ਆਪਾਂ ਥੋੜ੍ਹਾ ਜਿਹੜਾ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਿਆ ਕਰੀਏ। ਇਹ ਸ਼ਰਧਾ, ਇਹ ਹੀ ਅਸੀਂ ਉਹਨਾਂ ਨੂੰ ਹਮਦਰਦੀ ਉਹਨਾਂ ਦੇ ਪਰਿਵਾਰ ਨਾਲ ਤਹਿ ਦਿਲ ਤੋਂ ਕਰਦੇ ਹਾਂ। ਤੇ ਬਾਕੀ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਹੀ ਸਮਰੱਥ ਹੈ, ਕੋਈ ਸਭ ਕਿਸੇ ਨੂੰ ਹਿੰਮਤ ਦੇ ਸਕਦੇ, ਕੋਈ ਕਿਸੇ ਨੂੰ ਕਿਸੇ ਦੀ ਪਾਲਣਾ ਨਹੀਂ ਕਰ ਸਕਦਾ। ਉਹ ਪਰਮੇਸ਼ਰ ਹੀ ਹੈ ਕਿ ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ, ਸਾਰਿਆਂ ਦੀ ਸਾਰ ਲੈਂਦਾ। ਇਸ ਕਰਕੇ ਸਾਡੀ ਉਹਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਤੁਸੀਂ ਇਹਨਾਂ ਬੱਚਿਆਂ ਦੇ ਸਿਰ ਤੇ, ਉਹਨਾਂ ਦੇ ਪਰਿਵਾਰ ਦੇ ਸਿਰ ਤੇ, ਉਹਨਾਂ ਦੇ ਸਕੇ ਸੰਬੰਧੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਤੇ ਇੱਕ ਉਹ ਜਿਹੜਾ ਉਹਦੇ ਨਾਲ ਜਿਹਦਾ ਐਕਸੀਡੈਂਟ ਹੋਇਆ, ਉਹਦਾ ਜਿਹੜਾ ਸਾਥੀ ਸੀਗਾ, ਉਹਦੀ ਲੱਤ ਟੁੱਟ ਗਈ ਸੀ। ਤੇ ਅਸੀਂ ਗੁਰੂ ਚਰਨਾਂ 'ਚ ਇਹ ਵੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹ ਵੀ ਜਲਦੀ ਜਲਦੀ ਤੰਦਰੁਸਤ ਹੋਣ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਦੀ ਦਾਤ ਦੇ ਕੇ ਉਹਨਾਂ ਨੂੰ ਆਪਣਾ ਜੀਵਨ ਚੱਲਦਾ ਫਿਰਦਾ ਕਰਨ। ਤੇ ਇਹ ਸਾਨੂੰ ਇਹ ਵੀ ਇਸ ਚੀਜ਼ ਤੇ ਵੀ ਅਸੀਂ ਉਹਦੇ ਨਾਲ ਵੀ ਹਮਦਰਦੀ ਪ੍ਰਗਟਾਉਂਦੇ ਹਾਂ ਕਿ ਗੁਰੂ ਮਹਾਰਾਜ ਨੇ ਚਲੋ ਕਾਰਜ ਤੇ ਬੜੇ ਵਧੀਆ ਤੋਂ ਗੁਰੂ ਮਹਾਰਾਜ ਬਾਬਾ ਬੁੱਢਾ ਜੀ ਦੇ ਸਥਾਨ ਤੋਂ ਆ ਰਹੇ ਸੀ। ਚਲੋ ਇਹ ਰੱਬ ਦੀ ਖੇਡ ਹੈ ਜੀ, ਉਹ ਹੀ ਜਾਣਦਾ ਕਿ ਉਹਨਾਂ ਨੂੰ ਕੀ ਮਨਜ਼ੂਰ ਆ, ਕੀ ਕੀ ਉਹ ਭਲੇ ਵਾਸਤੇ ਕਰਦੇ ਆ। ਇਸ ਕਰਕੇ ਸਾਨੂੰ ਤੇ ਇਹ ਚੀਜ਼ਾਂ ਕਿ ਸਾਨੂੰ ਆਪਣੀਆਂ ਲੋੜਾਂ ਆਪਣੀਆਂ ਇਸ ਕਰਕੇ ਸਾਨੂੰ ਦੁੱਖ ਆ। ਤੇ ਗੁਰੂ ਮਹਾਰਾਜ ਸਾਨੂੰ ਲੱਗਦਾ ਹੈ ਕਿ ਉਹ ਜਿੱਦਾਂ ਦਾ ਉਹ ਜੀਵਨ ਜੀ ਕੇ ਗਏ, ਗੁਰੂ ਮਹਾਰਾਜ ਜ਼ਰੂਰ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸਾ ਬਖਸ਼ਣਗੇ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕੋਈ ਭੁੱਲ ਚੁੱਕ ਹੋਵੇ ਤਾਂ ਦਿਲੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।